ਔਰ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਮੇਰਾ 64 ਸਾਲ ਦੀ ਉਮਰ ਹੋ ਗਈ ਹੈ ਕਿ ਪਹਿਲੀ ਵਾਰੀ ਅਸੀਂ ਇੱਦਾਂ ਦਾ ਇਲੈਕਸ਼ਨ ਦੇਖ ਰਹੇ ਹਾਂ ਕਿ ਜਿੱਥੇ ਇੱਕ ਵਿਧਾਇਕ ਜੀਵਨੀ ਚੋਣ ਲੜ ਰਿਹਾ ਸ਼ੀਤਲ ਅੰਗੁਰਾਲ, ਉਹਦੇ ਨਾਲ 91 ਬੰਦੇ ਜਿਹੜੇ ਟੱਕਰ ਲੈ ਰਹੇ ਨੇ ਐਮਐਲਏ। ਬੰਦਾ ਪੁੱਛੇ ਇਹਨਾਂ ਨੂੰ।
ਬਹੁਤ ਵਧੀਆ, ਜਿਹੜੇ ਮਤਲਬ ਸੁਧਾਰ ਹੋਣਗੇ ਹੋਰ ਪਾਸੋਂ ਵੀ ਬਣਨਗੇ।
ਅੱਜ ਜਿੰਨੂੰ ਦੀ ਹੋਸ਼ ਸੰਭਾਲੀ ਨਾ, ਅਸੀਂ ਰਿੰਕੂ ਨਾਲ ਰਹੇ ਹਾਂ। ਸਾਨੂੰ ਜਿੱਧਰ ਰਿੰਕੂ ਕਹੇਗਾ ਸਾਡਾ, ਉਧਰ ਆਪਾਂ ਜਾਵਾਂਗੇ।
15 ਸਾਲ ਹੋ ਹੀ ਗਏ, 10 ਸਾਲ ਹੋ ਹੀ ਗਏ।
10-15 ਸਾਲ ਹੋ ਗਏ।
ਇਦਾਂ ਹੀ ਆ, ਪਾਣੀ ਗੰਦਾ ਆਂਦਾ, ਅਸੀਂ ਗੰਦਾ ਪਾਣੀ ਪੀਂਦੇ ਆ।
ਸਾਡਾ ਤੇ ਕੰਮ ਨਹੀਂ ਹੋਇਆ। ਪੀਲੀ ਕੋਠੀ ਲਾਗੇ ਪਹਿਲਾਂ ਵੀ ਪਾਣੀ ਖੜਦਾ ਤੇ ਹੁਣ ਵੀ ਖੜਦਾ।
ਪਰ ਹੁਣ ਕਿਉਂ ਕਿਉਂ ਉਹਨਾਂ ਨੇ ਪਾਰਟੀ ਚੇਂਜ ਕੀਤੀ, ਇਹ ਨਹੀਂ ਅਸੀਂ ਕਹਿ ਸਕਦੇ ਹੁਣ।
ਅੱਛਾ, ਪੁਰਾਣੇ 2 ਸਾਲ ਕਾਰਜਕਾਲ ਕਰਕੇ ਗਏ ਨੇ ਸ਼ੀਤਲ ਅੰਗੁਰਾਲ ਹੁਣੇ, ਉਹ 2 ਸਾਲ ਕਿਵੇਂ ਕੰਮ ਕੀਤਾ ਉਹਨਾਂ ਨੇ?
ਵਧੀਆ ਕੰਮ ਕੀਤਾ।
ਪਾਰਟੀਆਂ ਜਿੰਨਾ ਜ਼ੋਰ ਲਾ ਰਹੀਆਂ ਪੈਸੇ ਨਾਲ, ਹੋਲਡਰਾਂ ਨਾਲ, ਝੰਡਿਆਂ ਨਾਲ ਜ਼ੋਰ ਲਾ ਰਹੀਆਂ, ਜੇ ਕਿਤੇ ਇੰਨਾ ਪੈਸਾ ਸੜਕਾਂ 'ਤੇ ਲਾ ਦੇਣਾ, ਅੱਜ ਨੂੰ ਸਾਡੀ ਬਸਤੀ ਦਾਨਿਸ਼ਮੰਦਾ, ਸਾਡਾ ਬੈਸਟ ਹਲਕਾ ਸਵਰਗ ਦੇ ਵਿੱਚ ਪੈ ਜਾਣਾ ਸੀ।
ਜਿਹੜਾ ਕੰਮ ਸਹੀ ਕਰੂਗਾ ਉਹਨੂੰ ਵੋਟ ਪਾਵਾਂਗੇ, ਸਾਡੀ ਮਰਜ਼ੀ ਆ ਉਹ ਤੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਕੇਸਰ ਤੁਹਾਡੇ ਨਾਲ, ਜਿੱਥੇ ਕਿ ਹੁਣ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ, ਜਲੰਧਰ ਵੈਸਟ ਦੀਆਂ ਜ਼ਿਮਨੀ ਚੋਣਾਂ ਨੇ। ਸ਼ੀਤਲ ਅੰਗੁਰਾਲ ਹੁਣੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਵੱਲੋਂ ਐਮਐਲਏ ਦੀ ਚੋਣਾਂ ਜਿਹੜੀ ਲੜ ਰਹੇ ਨੇ। ਇਸ ਸਮੇਂ ਅਸੀਂ ਅੱਜ ਵੈਸਟ ਵੱਲ ਆਏ ਹੋਏ ਹਾਂ, ਜਲੰਧਰ ਵੈਸਟ ਬਸਤੀ ਦਾਨਿਸ਼ਮੰਦਾ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕਾਂ ਦਾ ਕੀ ਕਹਿਣਾ ਹੈ ਕਿ ਇਸ ਵਾਰ ਕੀ ਚਾਹੁੰਦੇ ਨੇ, ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਜਲੰਧਰ ਵੈਸਟ ਇਲਾਕੇ 'ਚ ਆਵੇ, ਕਿਉਂਕਿ ਇਸ ਵਾਰ ਜਿਹੜੀਆਂ ਚੋਣਾਂ ਜਲੰਧਰ ਦੇ ਵਿੱਚ ਹੋ ਰਹੀਆਂ ਨੇ, ਉਹਦੇ ਵਿੱਚ ਮਿਨਿਸਟਰੀ ਕਹਿ ਲਓ, ਹਰ ਇੱਕ ਪਾਰਟੀ ਦੇ ਵੱਡੇ ਆਗੂ ਸਾਰੇ ਪਹੁੰਚੇ ਹੋਏ ਨੇ ਜਲੰਧਰ ਦੀਆਂ ਇਹਨਾਂ ਚੋਣਾਂ ਨੂੰ ਦੇਖਣ ਲਈ। ਸੋ ਲੋਕਾਂ ਦਾ ਕੀ ਕਹਿਣਾ, ਲੋਕਾਂ ਦੇ ਕੀ ਸੋਚਣਾ, ਲੋਕਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਠੀਕ ਹੈ ਜੀ।
ਕੀ ਨਾਂ ਤੁਹਾਡਾ ਜੀ?
ਪ੍ਰਵੀਨ ਸ਼ਰਮਾ।
ਕਿਹੜਾ ਇਲਾਕਾ ਪੈ ਜਾਂਦਾ ਆਪਣਾ?
ਸ਼ਿਵਾਜੀ ਨਗਰ।
ਅੱਛਾ, ਇੱਥੇ ਵੀ ਜਲੰਧਰ ਵੈਸਟ ਆ ਜਾਂਦੀ ਹੈ?
ਹਾਂਜੀ।
ਕਿਵੇਂ ਦੇਖਦੇ ਹੋ ਵੀ ਇਲੈਕਸ਼ਨ ਜਿਮਨੀ ਚੋਣਾਂ ਤੁਹਾਡੇ ਇਲਾਕੇ ਦੇ ਵਿੱਚ ਹੈਗਾ, ਕਿਉਂਕਿ ਇਸ ਵਾਰ ਬੋਲਬਾਲਾ ਬਹੁਤ ਜ਼ਿਆਦਾ ਜੀ?
ਹਾਂਜੀ।
ਵੋਟਾਂ ਨੂੰ ਕਿਵੇਂ ਦੇਖਦੇ ਹੋ ਇਸ ਵਾਰ?
ਠੀਕ ਹੈ, ਵੋਟਾਂ ਪੈਣ ਲੱਗੀਆਂ।
ਕੋਈ ਦੱਸ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਕਿ ਇਲਾਕੇ 'ਚ ਇਸ ਵਾਰ ਕਿਹਨੂੰ ਲਿਆਉਣਾ ਚਾਹੀਦਾ ਹੈ?
ਜਿਹੜਾ ਕੰਮ ਸਹੀ ਕਰੂਗਾ ਉਹਨੂੰ ਵੋਟ ਪਾਵਾਂਗੇ, ਸਾਡੀ ਮਰਜ਼ੀ ਆ ਉਹ ਤੇ। ਉਹ ਤਾਂ ਸਾਡੀ ਮਰਜ਼ੀ ਹੈ ਨਾ ਜਿਹਨੂੰ ਮਰਜ਼ੀ।
ਪਿਛਲੇ ਕਾਰਜਕਾਰ ਵਾਲੇ ਦੱਸ ਸਕਦੇ ਹੋ ਕਿ ਸ਼ੀਤਲ ਅੰਗੁਰਾਲ ਹੋਣੇ ਪਹਿਲਾਂ 2.25 ਸਾਲ ਰਹਿ ਕੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਬਾਅਦ 'ਚ, ਉਹ 2 ਸਾਲ, 2.25 ਸਾਲ ਕਿਵੇਂ ਕੰਮ ਕੀਤਾ ਉਹਨਾਂ ਨੇ?
ਉਹ ਤਾਂ ਤੁਹਾਨੂੰ ਵੀ ਪਤਾ ਜਿੱਦਾਂ ਦਾ ਕੰਮ ਕੀਤਾ।
ਨਹੀਂ, ਤੁਸੀਂ ਇਲਾਕੇ ਦੇ ਬੰਦੇ ਹੋ।
ਸਾਡਾ ਤੇ ਕੰਮ ਨਹੀਂ ਹੋਇਆ। ਪੀਲੀ ਕੋਠੀ ਲਾਗੇ ਪਹਿਲਾਂ ਵੀ ਪਾਣੀ ਖੜਦਾ ਤੇ ਹੁਣ ਵੀ ਖੜਦਾ। ਵੋਟ ਤੇ ਆਪਾਂ ਉਹਨੂੰ ਪਾਵਾਂਗੇ ਜਿਹੜਾ ਉਹਦਾ ਹੱਲ ਕਰ ਦੇ। ਦੇਖਿਆ ਲੰਘਦੇ ਹੋ ਨਾ।
ਸਾਡੇ ਪਾਣੀ ਗੰਦਾ ਆਂਦਾ ਹੈ ਸ਼ਿਵਾਜੀ ਨਗਰ ਦੇ ਵਿੱਚ, ਉਹਦਾ ਮਸਲਾ ਹੱਲ ਹੋਣਾ ਚਾਹੀਦਾ। ਸਾਡੀ ਦਾਨਿਸ਼ਮੰਦਾ ਦੇ ਰਹਿਣ ਵਾਲੇ, ਉਹ ਤਾਂ ਇਹਨਾਂ ਕੋ ਨਹੀਂ ਹੋਇਆ। ਪਾਣੀ ਗੰਦਾ ਆਂਦਾ, ਸੀਵਰ ਬੰਦ ਹੈ, ਉਹ ਨਹੀਂ ਇਹਨਾਂ ਕੋ ਖੁਲਾਏ ਗਏ। ਮੇਨ ਕੰਮ ਤੇ ਇਹੋ ਹੀ, ਇਹ ਨਹੀਂ ਕੀਤਾ ਗਿਆ।
ਕਿੰਨੇ ਸਮੇਂ ਤੋਂ?
ਇਹਨੂੰ ਜਦੋਂ 15 ਸਾਲ ਹੋ ਹੀ ਗਏ, 10 ਸਾਲ ਹੋ ਹੀ ਗਏ।
10-15 ਸਾਲ ਹੋ ਗਏ।
ਇਦਾਂ ਹੀ ਆ, ਪਾਣੀ ਗੰਦਾ ਆਂਦਾ, ਅਸੀਂ ਗੰਦਾ ਪਾਣੀ ਪੀਂਦੇ ਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ ਜੀ?
ਰਕੇਸ਼ ਕੁਮਾਰ।
ਕਿੱਥੋਂ ਬਿਲੋਂਗ ਕਰਦੇ ਹੋ?
ਆ ਸ਼ੀਤਲ ਦੇ ਘਰ ਦੇ।
ਇੱਥੇ ਵੈਸਟ ਨਾਲ। ਕੀ ਕਿਵੇਂ ਲੱਗਦਾ ਕਿ ਇਸ ਵਾਰ ਕਿਵੇਂ ਦੇਖਦੇ ਹੋ ਜ਼ਿਮਨੀ ਚੋਣਾਂ ਨੂੰ ਜੀ?
ਲੱਗਦਾ ਤਾਂ ਸ਼ੀਤਲ ਦਾ ਹੀ ਹੈ ਨੰਬਰ।
ਅੱਛਾ ਜੀ, ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਇਲਾਕੇ ਵਿੱਚ ਕੌਣ ਆਉਣਗੇ? ਕਿਉਂਕਿ ਪਹਿਲਾਂ ਸ਼ੀਤਲ ਅੰਗੁਰਾਲ ਰਹੇ ਨੇ ਆਮ ਆਦਮੀ ਪਾਰਟੀ ਤੋਂ 2 ਸਾਲ, 2, 2.25 ਸਾਲ, ਉਸ ਤੋਂ ਬਾਅਦ ਉਹਨਾਂ ਨੇ ਫਿਰ ਅਸਤੀਫਾ ਦੇ ਕੇ ਹੁਣ ਦੁਬਾਰਾ ਤੋਂ ਭਾਜਪਾ ਵੱਲੋਂ ਲੜ ਰਹੇ ਨੇ।
ਸ਼ੀਤਲ ਹੀ ਆਏਗਾ।
ਕਿਹੜਾ ਇਲਾਕਾ ਪੈਂਦਾ ਆਪਣਾ?
ਦਾਨਸ਼ਮੰਦਾ।
ਦਾਨਿਸ਼ਮੰਦਾ ਰੋ। ਕਿਵੇਂ ਦੇਖਦੇ ਹੋ ਵੋਟਾਂ, ਜਿਮਨੀ ਚੋਣਾਂ ਆ ਗਈਆਂ ਨੇ ਦੁਬਾਰਾ ਤੋਂ, ਐਮਐਲਏ ਦੀਆਂ ਵੋਟਾਂ ਫਿਰ ਆ ਗਈਆਂ ਨੇ ਜੀ 2 ਸਾਲਾਂ, 2.25 ਸਾਲ ਬਾਅਦ।
ਹਾਂਜੀ।
ਇਸ ਵਾਰ ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਹੋ ਫਿਰ?
ਇਲੈਕਸ਼ਨ ਵਧੀਆ ਹੋਣ ਲੱਗੇ ਆ, ਕੋਈ ਗੱਲ ਨਹੀਂ, ਹੋਣ ਦਿਓ।
ਅੱਛਾ, 2 ਸਾਲ ਜਿਹੜੇ 2, 2.25 ਸਾਲ ਪਹਿਲਾਂ ਸ਼ੀਤਲ ਅੰਗੁਰਾਲ ਲੈ ਕੇ ਗਏ ਨੇ ਐਜ਼ ਅ ਵਿਧਾਇਕ ਇੱਥੇ ਤੁਹਾਡੇ ਇਲਾਕੇ ਦੇ ਵਿੱਚ, ਕਿਹੋ ਜਿਹਾ ਕਾਰਜਕਾਲ ਰਿਹਾ ਉਹਨਾਂ ਦਾ?
ਨਹੀਂ, ਉਹਨਾਂ ਦਾ ਤਾਂ ਵਧੀਆ ਰਿਹਾ।
ਅੱਛਾ ਜੀ।
ਪਹਿਲਾਂ ਤਾਂ ਵਧੀਆ ਸੀ, ਹੁਣ ਵੀ ਵਧੀਆ ਹੀ ਆ, ਆਪਣੇ ਜੇ ਲੜ ਕਰਦੇ ਵੀ ਜੋ ਵੀ।
ਤੁਸੀਂ ਦੱਸਣਾ ਚਾਹੋਗੇ ਇਸ ਵਾਰ ਤੁਸੀਂ ਕਿਹਨੂੰ ਚੁਣਨਾ ਚਾਹੁੰਦੇ ਹੋ ਜਾਂ ਕਿਹੜਾ ਉਮੀਦਵਾਰ ਤੁਹਾਡੇ ਇਲਾਕੇ 'ਚ ਦੁਬਾਰਾ ਆਵੇ ਇਸ ਵੋਟਾਂ 'ਚ, ਦੱਸ ਸਕਦੇ ਹੋ?
ਕਿੱਦਾਂ?
ਇਸ ਵਾਰ ਕਿਹੜਾ ਉਮੀਦਵਾਰ ਤੁਹਾਡੇ ਇਲਾਕੇ 'ਚ ਆਵੇ, ਦੱਸਣਾ ਚਾਹੁੰਦੇ ਹੋ ਤੁਸੀਂ?
ਅਸੀਂ ਮਹਾਰਾਜ ਅੱਜ ਤੋਂ ਜਿੰਨੂੰ ਦੀ ਹੋਸ਼ ਸੰਭਾਲੀ ਨਾ, ਅਸੀਂ ਰਿੰਕੂ ਨਾਲ ਰਹੇ ਹਾਂ। ਸਾਨੂੰ ਜਿੱਧਰ ਰਿੰਕੂ ਕਹੇਗਾ ਸਾਡਾ, ਉੱਧਰ ਆਪਾਂ ਜਾਵਾਂਗੇ ਹੁਣ।
ਰਿੰਕੂ ਜਿੱਥੇ ਕਹਿਣਗੇ ਉੱਥੇ ਕਰਨਗੇ।
ਹਾਂ, ਅਸੀਂ ਉੱਧਰ ਜਾਵਾਂਗੇ।
ਚਲੋ ਠੀਕ ਹੈ, ਧੰਨਵਾਦ। ਕਿਹੜਾ ਇਲਾਕਾ ਪੈਂਦਾ ਤੁਹਾਡਾ ਜੀ?
ਦਾਨਸ਼ਮੰਦਾ।
ਦਾਨਿਸ਼ਮੰਦਾ, ਇੱਥੇ ਰਹੀ ਹੋ। ਕਿਵੇਂ ਦੇਖਦੇ ਹੋ ਇਲੈਕਸ਼ਨ ਵੋਟਾਂ ਨੂੰ, ਕਿਵੇਂ ਇਸ ਵਾਰ ਦੇਖ ਰਹੇ ਹੋ, ਜਿਮਨੀ ਚੋਣਾਂ ਹੋ ਰਹੀਆਂ ਨੇ?
ਦੱਸ।
ਚਲੋ ਠੀਕ ਹੈ।
ਵਧੀਆ, ਵਧੀਆ।
ਵਧੀਆ ਜੀ।
ਹਾਂ।
ਅੱਛਾ, ਪੁਰਾਣੇ 2 ਸਾਲ ਕਾਰਜਕਾਲ ਕਰਕੇ ਗਏ ਨੇ ਸ਼ੀਤਲ ਅੰਗੁਰਾਲ ਹੁਣੇ, ਉਹ 2 ਸਾਲ ਕਿਵੇਂ ਕੰਮ ਕੀਤਾ ਉਹਨਾਂ ਨੇ?
ਵਧੀਆ ਕੰਮ ਕੀਤਾ।
ਵਧੀਆ ਕਰਕੇ। ਤੁਸੀਂ ਦੱਸ ਸਕਦੇ ਹੋ, ਤੁਸੀਂ ਯੰਗਸਟਰ ਹੋ, ਇਸ ਇਲਾਕੇ ਦੇ ਹੋ ਜੀ।
ਹਾਂਜੀ, ਹਾਂਜੀ।
ਕਿਵੇਂ 2 ਸਾਲ ਪੁਰਾਣਾ ਕਾਰਜਕਾਲ ਕਿਹੋ ਜਿਹਾ ਰਿਹਾ ਜਾਂ ਕਿਵੇਂ ਦੇਖਣਾ ਚਾਹੁੰਦੇ ਹੋ ਹੁਣ ਨੈਕਸਟ ਆ ਇਲੈਕਸ਼ਨ ਨੂੰ, ਕਿਵੇਂ ਦੇਖਣਾ ਚਾਹੁੰਦੇ ਹੋ?
ਬਹੁਤ ਵਧੀਆ, ਜਿਹੜੇ ਮਤਲਬ ਸੁਧਾਰ ਹੋਣਗੇ ਹੋਰ ਬਸ ਉਹੀ ਬਣਨਗੇ।
ਆਹ ਇਲਾਕਾ ਪੈਂਦਾ ਆਪਣਾ?
ਬਸਤੀ ਦਾਨਿਸ਼ਮੰਦਾ।
ਬਸਤੀ ਦਾਨਿਸ਼ਮੰਦਾ। ਤੁਹਾਡੇ ਇਲਾਕੇ 'ਚ ਜੀ ਹੁਣ ਜਿਮਨੀ ਚੋਣਾਂ ਆਹ ਆਪਣੇ ਵੈਸਟ ਵਾਲੇ ਪਾਸੇ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਇਸ ਵਾਰ ਇਲੈਕਸ਼ਨਸ ਨੂੰ ਤੁਸੀਂ?
ਫਿਲਹਾਲ ਤਾਂ ਜ਼ਿਆਦਾ ਝਾੜੂ ਦੀ ਹੀ ਆਵਾਜ਼ ਹੈ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਜਿਹੜਾ 2 ਸਾਲ ਕਾਰਜਕਾਲ ਰਿਹਾ ਸ਼ੀਤਲ ਅੰਗੁਰਾਲ ਹੋਣਾ ਦਾ ਤੁਹਾਡੇ ਇਲਾਕੇ 'ਚ ਆਮ ਆਦਮੀ ਪਾਰਟੀ ਵੱਲੋਂ ਸੀਗੇ, ਉਹ ਕਾਰਜਕਾਲ ਕਿਹੋ ਜਿਹਾ ਰਿਹਾ ਜੀ?
ਉਹ ਵੀ ਵਧੀਆ ਸੀ। ਪਰ ਹੁਣ ਕਿਉਂ ਉਹਨਾਂ ਨੇ ਪਾਰਟੀ ਚੇਂਜ ਕੀਤੀ, ਇਹ ਨਹੀਂ ਅਸੀਂ ਕਹਿ ਸਕਦੇ।
ਤੁਸੀਂ ਦੱਸਣਾ ਚਾਹੋਗੇ, ਤੁਸੀਂ ਕੀ ਚਾਹੁੰਦੇ ਕਿ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਇਸ ਵਾਰ ਹੁਣ ਇਸ ਚੋਣਾਂ 'ਚ ਆਵੇ ਜੀ ਸਾਡੇ ਵੱਲ?
ਹਾਂਜੀ।
ਮੈਂ ਕਿਹਾ ਤੁਸੀਂ ਦੱਸਣਾ ਚਾਹੋਗੇ ਕਿ ਇਸ ਵਾਰ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਤੁਹਾਡੇ ਵੱਲ ਆਵੇ?
ਫਿਲਹਾਲ ਇਸ ਵਾਰ ਤਾਂ ਹੁਣ ਸਾਰੇ ਝਾੜੂ ਦੇ ਪਿੱਛੇ ਫਿਰ ਇੱਕ ਵਾਰ ਲਗਾ ਰਹੇ ਆ ਜ਼ੋਰ।
ਠੀਕ ਹੈ।
ਹਾਂਜੀ।
ਪਹਿਲਾਂ ਵੀ ਕਿਉਂਕਿ ਝਾੜੂ ਨੂੰ ਵੋਟ ਪਈ ਸੀ, ਉਸੇ ਸਮੇਂ ਸ਼ੀਤਲ ਅੰਗੁਰਾਲ ਹੁਣੇ ਆਏ ਸੀ।
ਹਾਂਜੀ, ਹਾਂਜੀ।
ਤੁਸੀਂ ਚਾਹੁੰਦੇ ਕਿ ਪਾਰਟੀ ਰਿਪੀਟ ਕਰ ਗਈ ਆ?
ਹਾਂਜੀ।
ਔਰ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਮੇਰਾ 64 ਸਾਲ ਦੀ ਉਮਰ ਹੋ ਗਈ ਹੈ, ਕਿ ਪਹਿਲੀ ਵਾਰੀ ਅਸੀਂ ਇੱਦਾਂ ਦਾ ਇਲੈਕਸ਼ਨ ਦੇਖ ਰਹੇ ਹਾਂ ਕਿ ਜਿੱਥੇ ਇੱਕ ਵਿਧਾਇਕ ਜੀਵਨੀ ਚੋਣ ਲੜ ਰਿਹਾ ਸ਼ੀਤਲ ਅੰਗੁਰਾਲ, ਉਹਦੇ ਨਾਲ 91 ਬੰਦੇ ਜਿਹੜੇ ਟੱਕਰ ਲੈ ਰਹੇ ਨੇ ਐਮਐਲਏ। ਬੰਦਾ ਪੁੱਛੇ ਇਹਨਾਂ ਨੂੰ ਬਈ ਐਨੀ ਕੀ ਜ਼ਰੂਰਤ ਪੈ ਗਈ ਹੈ ਕਿ ਜਿਹੜੀ 91 ਬੰਦੇ ਇੱਥੇ ਇਲੈਕਸ਼ਨ ਲੜ ਰਹੇ, ਉਹ ਇਕੱਲਾ ਇਲੈਕਸ਼ਨ ਲੜ ਰਿਹਾ ਵੇ। ਸਾਰੇ ਦੁਨੀਆ ਨੂੰ ਪਰੇਸ਼ਾਨ ਹੋਈ ਦੀ ਐਨੀ ਕਿ ਸਾਡੀਆਂ ਬਸਤੀਆਂ ਪਰੇਸ਼ਾਨ ਹੋਈ ਦੀਆਂ ਕਿ ਪੁੱਛੋ ਬਸ, ਜਿੰਨੀਆਂ ਕੁ ਬਸਤੀਆਂ ਸਾਡੀਆਂ ਪਰੇਸ਼ਾਨ ਹੋਈ ਦੀਆਂ। ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਕੰਮ ਕਾਜ ਨਹੀਂ ਚੱਲਦੇ ਪਏ ਹੈਗੇ, ਲੋਕੀ ਵਿਹਲੇ ਬੈਠੇ ਦੇ ਨੇ ਇੱਥੇ। ਔਰ ਇੰਨਾ ਕੁ ਜ਼ੋਰ ਲੱਗ ਰਿਹਾ, ਮੇਰਾ ਖਿਆਲ ਜਿੰਨਾ ਕੁ ਜ਼ੋਰ ਲਾ ਰਹੇ ਨੇ ਔਰ ਜਿੰਨਾ ਕੁ ਪੈਸਾ ਲੱਗ ਰਿਹਾ ਵੈਸਟ ਹਲਕੇ ਦੇ ਵਿੱਚ।
ਇਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰ ਰਿਹਾ, ਤਿੰਨੇ ਪਾਰਟੀਆਂ, ਤਿੰਨ ਪਾਰਟੀਆਂ ਇਸ ਟਾਈਮ ਮੌਜੂਦਾ ਚੱਲਦੀਆਂ ਪਈਆਂ ਨੇ।
ਆਪ ਪਾਰਟੀ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ, ਇਹ ਤਿੰਨੇ ਪਾਰਟੀਆਂ ਜਿੰਨਾ ਜ਼ੋਰ ਲਾ ਰਹੀਆਂ ਪੈਸੇ ਨਾਲ, ਹੋਲਡਰਾਂ ਨਾਲ, ਝੰਡਿਆਂ ਨਾਲ ਜ਼ੋਰ ਲਾ ਰਹੀਆਂ, ਜੇ ਕਿਤੇ ਇੰਨਾ ਪੈਸਾ ਸੜਕਾਂ 'ਤੇ ਲਾ ਦੇਣਾ, ਅੱਜ ਨੂੰ ਸਾਡੀ ਬਸਤੀ ਦਾਨਿਸ਼ਮੰਦਾ, ਸਾਡਾ ਵੈਸਟ ਹਲਕਾ ਸਵਰਗ ਦੇ ਵਿੱਚ ਪੈ ਜਾਣਾ ਸੀ। ਜਿੰਨਾ ਕਾ ਜ਼ੋਰ ਲਾ ਰਹੇ ਨੇ ਔਰ ਜਿੰਨਾ ਕਾ ਪੈਸਾ ਲਾ ਰਹੇ ਨੇ, ਅੰਨ੍ਹੇਵਾਹ ਪੈਸਾ ਲਾ ਰਹੇ ਨੇ, ਕੋਈ ਇਹਨਾਂ ਨੂੰ ਪੁੱਛਦਾ ਨਹੀਂ ਪਿਆ, ਕੋਈ ਗਿੱਛਦਾ ਨਹੀਂ ਪਿਆ। ਜੇ ਕਿਤੇ ਇੰਨਾ ਪੈਸਾ ਲਾ ਦੇਣ, ਬੱਚੇ ਪੜ੍ਹਾਉਣ ਤੇ ਲਾ ਦੇਣ, ਕੋਈ ਸਕੂਲ ਹੀ ਬਣਾ ਦੇਣ ਬੱਚਿਆਂ ਵਾਸਤੇ ਫ੍ਰੀ ਵਾਲਾ, ਉਹ ਕੰਮਾਂ ਵਾਲਾ ਜਾਂਦਾ ਨਹੀਂ ਪਿਆ ਧਿਆਨ। ਇਹ ਤਿੰਨੇ ਪਾਰਟੀਆਂ ਲੱਗੀ ਦੀਆਂ, ਏਦਾਂ ਪੈਸਾ ਲਾ ਰਹੀਆਂ ਕਿ ਜਿੱਦਾਂ ਪਾਣੀ ਚੱਲ ਰਿਹਾ ਨਹਿਰਾਂ ਦੇ ਵਿੱਚ।
ਤੇ ਇਸ ਵਾਰ ਕਿਵੇਂ ਦੇਖਦੇ ਹੋ ਇਲੈਕਸ਼ਨ ਨੂੰ, ਕਿ ਕਿਹੜਾ ਉਮੀਦਵਾਰ ਚੁਣਨਾ ਚਾਹੁੰਦੇ ਹੋ? ਤੁਸੀਂ ਵੀ ਨਾਲ ਆਓ ਜੀ, ਖੜ੍ਹ ਜਾਓ।
ਅਸੀਂ ਤੇ ਕਹਿੰਦੇ ਆ ਇੱਥੇ ਉਮੀਦਵਾਰ ਤੇ ਕੋਈ ਚਾਹੀਦਾ, ਇੱਥੇ ਚਾਹੀਦਾ ਸੰਸਦਪਤੀ ਰਾਜ, ਜਿਹੜਾ ਇੱਕ ਮਿਲਟਰੀ ਦਾ ਰਾਜ ਹੋਇਆ ਨਾ, ਸਾਰੇ ਲੋਕਾਂ ਨੂੰ ਸਿੱਧਿਆ ਕਰਦੇ ਇੱਕ ਵਾਰੀ। ਇੱਥੇ ਜਿਹੜਾ ਲੀਡਰ ਆਂਦਾ ਸਾਡੇ ਤੇ ਬੈਠ ਜਾਂਦਾ, ਉਹੀ ਇਹੋ ਕੰਮ ਕਰਦਾ ਵੇ, ਕੋਈ ਕੰਮ ਨਹੀਂ ਕਰਦਾ, ਕੋਈ ਕਾਜ ਨਹੀਂ ਕਰਦਾ। ਸਾਰੇ ਆਪਣੀ ਆਪਣੀ ਲੀਡਰੀ ਜਮਾ ਕੇ ਚਲੇ ਜਾਂਦੇ। ਸਾਨੂੰ ਹੋ ਗਿਆ 30-40 ਸਾਲ ਇੱਥੇ ਰਹਿੰਦੇ ਆ ਵੈਸਟ ਹਲਕੇ ਦੇ ਵਿੱਚ। ਅਸੀਂ ਤੇ ਏਦਾਂ ਹੀ ਦੇਖਦੇ ਆ ਵੀ ਜਿੱਦਾਂ ਦੁਨੀਆ ਚੱਲਦੀ ਪਈ ਚੱਲੀ ਜਾਂਦੀ ਵੇ, ਕੋਈ ਸੜਕ ਨਹੀਂ ਬਣਦੀ।
2-2.25 ਸਾਲ ਵਿਧਾਇਕੀ ਕਰਕੇ ਗਏ ਨੇ ਸ਼ੀਤਲ ਅੰਗੁਰਾਲ ਹੋਣੇ, ਉਹਨਾਂ ਬਾਰੇ ਉਹ ਜਿਹੜਾ ਉਹ ਕਾਰਜਕਾਲ 2.25 ਸਾਲ ਜਾਂ 2 ਸਾਲ ਦਾ ਕਿਹੋ ਜਿਹਾ ਲੱਗਾ?
2 ਸਾਲ ਦਾ ਉਹਨਾਂ ਕਾਰਜਕਾਲ ਕੀਤਾ ਆਪਣੇ ਵੱਲੋਂ ਬਹੁਤ ਵਧੀਆ। ਔਰ ਉਹਨਾਂ ਕਿਹਾ ਕਿ ਸਾਡਾ ਜਿਹੜਾ ਕੀ ਨਾ ਆਪ ਪਾਰਟੀ ਵਾਲੇ ਬੰਦੇ ਨੇ, ਉਹਨਾਂ ਸਾਡਾ ਸਾਥ ਨਹੀਂ ਦਿੱਤਾ, ਅਸੀਂ ਉਹਨਾਂ ਦਾ ਇਸ ਕਰਕੇ ਸਾਥ ਦਿੱਤਾ ਕਿਉਂਕਿ ਸਾਨੂੰ ਪਿੱਛੋਂ ਉਹਨਾਂ ਕੁਝ ਦਿੱਤਾ ਨਹੀਂ, ਅਸੀਂ ਸੜਕਾਂ ਨਹੀਂ ਬਣਾ ਸਕੇ, ਅਸੀਂ ਲੋਕਾਂ ਦੇ ਕੰਮ ਨਹੀਂ ਕਰ ਸਕਦੇ। ਅਸੀਂ ਇਸ ਕਰਕੇ ਭਾਰਤੀ ਜਨਤਾ ਪਾਰਟੀ ਸੈਂਟਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਹੈ ਔਰ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਹੋਏਗੀ, ਫੇਰ ਹੀ ਫੰਡ ਆਏਗਾ, ਫੇਰ ਹੀ ਇਹ ਕੰਮ ਚੱਲਣਗੇ। ਇਸ ਕਰਕੇ ਕੰਮ ਨਹੀਂ ਚੱਲ ਰਹੇ ਸਾਰੇ ਵੈਸਟ ਹਲਕੇ ਦੇ। ਐਰਕੀ ਆਵਾਜ਼ ਇਹੋ ਹੀ ਹੈ ਕਿ ਸ਼ੀਤਲ ਅੰਗੁਰਾਲ ਨੂੰ ਵੋਟਾਂ ਪਾਓ, ਫਿਰ ਭਾਰਤੀ ਜਨਤਾ ਪਾਰਟੀ ਉਹ ਜਿੱਤਣਗੇ ਔਰ ਜਿੰਨਾ ਵੀ ਕੰਮ ਹੈ ਸੈਂਟਰ ਹਲਕੇ ਤੋਂ ਫੰਡ ਆਏਗਾ, ਫਿਰ ਸਾਡੀਆਂ ਸੜਕਾਂ ਬਣਨਗੀਆਂ, ਸਾਰੇ ਕੰਮ ਹੋਣਗੇ। ਇਸ ਕਰਕੇ ਹੁਣ ਆਪਣਾ ਜਿਹੜਾ ਨਾ ਸਮਝ ਲਓ ਜੀ, ਆਪ ਪਾਰਟੀ ਛੱਡ ਕੇ ਇਸ ਕਰਕੇ ਉਹ ਆਏ ਸੀ।
ਤੁਸੀਂ ਕਹਿੰਦੇ ਸਹੀ ਹੋ ਕੇ ਆ ਗਏ ਨੇ?
ਹਾਂਜੀ, ਸਹੀ ਹੋ ਗਿਆ।
ਚਲੋ, ਧੰਨਵਾਦ ਜੀ।